ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਵਾਹਿਗੁਰੂ ਜੀ ਸਾਡੇ ਵਾਸਤਵਿਕ ਮਾਤਾ-ਪਿਤਾ ਹਨ। ਸਾਡੀਆਂ ਸਾਰੀਆਂ ਲੋੜਾਂ ਦਾ ਉਹਨਾਂ ਨੂੰ ਪੂਰਾ ਪੂਰਾ ਧਿਆਨ ਹੈ। ਉਹ ਸਰਬ ਸਮਰੱਥ ਹਨ। ਹਮੇਸ਼ਾ ਤੋਂ ਸਾਡੀ ਸਾਰੇ ਜੀਵਾਂ ਦੀ ਪਾਲਣਾ ਕਰਦੇ ਹਨ, ਰੱਖਿਆ ਕਰ ਰਹੇ ਹਨ, ਅਨੇਕਾਂ ਦਾਤਾਂ ਦੇ ਰਹੇ ਹਨ। ਪਰ ਅਸੀਂ ਉਸ ਪਿਆਰ ਅਤੇ ਪਾਲਣਾ ਕਰਨ ਵਾਲੇ ਵਾਹਿਗੁਰੂ ਨੂੰ ਵਿਸਰ ਕੇ ਹਉਮੈ ਅਧੀਨ ਭਟਕ ਜਾਂਦੇ ਹਾਂ, ਪਾਪਾਂ ਵਿੱਚ ਉਲਝ ਜਾਂਦੇ ਹਾਂ, ਗੁਰੂ ਅਤੇ ਵਾਹਿਗੁਰੂ ਤੋਂ ਬੇਮੁਖ ਹੋ ਜਾਂਦੇ ਹਾਂ। ਵਾਹਿਗੁਰੂ ਸਦਾ ਹੀ ਕਿਰਪਾਲੂ ਅਤੇ ਦਿਆਲੂ ਹਨ। ਕਿਸੇ ਨਾਲ ਚਾਹੇ ਉਹ ਚੰਗਾ ਜਾਂ ਮੰਦਾ ਹੋਵੇ, ਕੋਈ ਵਿਤਕਰਾ ਜਾਂ ਲਿਹਾਜ਼ ਨਹੀਂ ਰੱਖਦੇ। ਜਿਸ ਤਰ੍ਹਾਂ ਸੂਰਜ ਚੜ੍ਹਨ ਤੇ ਉਸ ਦੀ ਧੁੱਪ ਤਾਂ ਸਾਰਿਆਂ ਲਈ ਇੱਕੋ ਜਿਹੀ ਹੁੰਦੀ ਹੈ, ਪਰ ਜਿਹੜੇ ਆਪਣੇ ਘਰਾਂ ਵਿੱਚ ਵੜ ਕੇ ਆਪਣੇ ਬੂਹੇ ਅਤੇ ਬਾਰੀਆਂ ਬੰਦ ਰੱਖਣ, ਉਹਨਾਂ ਨੂੰ ਸੂਰਜ ਦੀ ਧੁੱਪ ਹੁੰਦੀ ਹੋਈ ਵੀ ਨਹੀਂ ਪਹੁੰਚਦੀ ਅਤੇ ਜੋ ਲੋਕ ਘਰਾਂ ਤੋਂ ਬਾਹਰ ਨਿਕਲ ਕੇ ਸੂਰਜ ਦੀ ਧੁੱਪ ਵਿੱਚ ਆ ਜਾਣ ਜਾਂ ਆਪਣੇ ਬੂਹੇ ਬਾਰੀਆਂ ਖੋਲ੍ਹ ਦੇਣ, ਉਹ ਸੂਰਜ ਦੀ ਧੁੱਪ ਤੋਂ ਨਿੱਘ ਅਤੇ ਰੋਸ਼ਨੀ ਬਗੈਰ ਕਿਸੇ ਵਿਤਕਰੇ ਜਾਂ ਲਿਹਾਜ਼ ਦੇ ਪ੍ਰਾਪਤ ਕਰਦੇ ਹਨ। ਇਸੇ ਤਰ੍ਹਾਂ ਵਾਹਿਗੁਰੂ ਜੀ ਕਿਰਪਾ ਨਿਧ ਹਨ ਅਤੇ ਕਦੀ ਵੀ ਕਿਸੇ ਨੂੰ ਨਿਰਾਸ਼ ਨਹੀਂ ਕਰਦੇ, ਕਦੀ ਕਿਸੇ ਦੇ ਔਗਣਾਂ ਨੂੰ ਨਹੀਂ ਵਿਚਾਰਦੇ। ਪਰ ਜਿਹੜੇ ਵਾਹਿਗੁਰੂ ਜੀ ਦੀ ਮਿਹਰ ਨੂੰ ਆਪਣੇ ਤੱਕ ਆਉਣ ਨਹੀਂ ਦਿੰਦੇ ਜਾਂ ਜਿਹੜੇ ਲੋਕ ਵਾਹਿਗੁਰੂ ਦੀ ਅਤੇ ਆਪਣੇ ਦਰਮਿਆਨ ਅਗਿਆਨਤਾ ਦੀ ਦੀਵਾਰ ਖੜ੍ਹੀ ਕਰ ਲੈਂਦੇ ਹਨ, ਉਹਨਾਂ ਤੱਕ ਵਾਹਿਗੁਰੂ ਜੀ ਦੀ ਮਿਹਰ ਨਹੀਂ ਪਹੁੰਚਦੀ। ਜਿਸ ਤਰ੍ਹਾਂ ਛੋਟੇ ਬੱਚੇ ਦਾ ਮਾਂ ਵਿੱਚ ਪੂਰਨ ਭਰੋਸਾ ਹੁੰਦਾ ਹੈ, ਉਵੇਂ ਹੀ ਬੱਚੇ ਵਰਗੇ ਵਿਸ਼ਵਾਸ ਨਾਲ ਰੱਬ ਜੀ ਪਾਸੋਂ ਜੋ ਕੁਝ ਮੰਗੋ, ਉਦੋਂ ਹੀ ਉਹ ਕੁਝ ਮਿਲਦਾ ਹੈ। ਹਰ ਅਰਦਾਸ ਸੁਣੀ ਜਾਂਦੀ ਹੈ, ਪੂਰੀ ਕੀਤੀ ਜਾਂਦੀ ਹੈ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਪਰ ਹਰ ਅਰਦਾਸ ਦੇ ਪ੍ਰਮਾਣਿਤ ਹੋਣ ਲਈ ਇਹਨਾਂ ਸ਼ਰਤਾਂ ਦਾ ਹੋਣਾ ਵੀ ਜ਼ਰੂਰੀ ਹੈ ਕਿ ਇੱਕ ਤਾਂ ਵਾਹਿਗੁਰੂ ਜੀ ਦੀ ਹਸਤੀ ਵਿੱਚ ਪੂਰਾ ਯਕੀਨ ਹੋਣਾ ਚਾਹੀਦਾ ਹੈ, ਆਪਣੀ ਅਰਦਾਸ ਵੀ ਜਾਇਜ਼ ਅਤੇ ਦਰੁਸਤ ਹੋਣੀ ਚਾਹੀਦੀ ਹੈ, ਵਾਹਿਗੁਰੂ ਜੀ ਦੀ ਦਾਤਾਂ ਦੇਣ ਦੀ ਸਮਰੱਥਾ ਤੇ ਪੂਰਾ ਭਰੋਸਾ ਹੋਣਾ ਚਾਹੀਦਾ ਹੈ ਅਤੇ ਅਰਦਾਸ ਪੂਰੀ ਜ਼ਰੂਰ ਹੋਵੇਗੀ, ਇਸ ਤਰ੍ਹਾਂ ਦਾ ਵਿਸ਼ਵਾਸ ਵੀ ਜ਼ਰੂਰ ਹੋਣਾ ਚਾਹੀਦਾ ਹੈ। ਇਹਨਾਂ ਸ਼ਰਤਾਂ ਦੇ ਨਾਲ ਕੀਤੀ ਗਈ ਅਰਦਾਸ ਕਦੇ ਬਿਰਥੀ ਨਹੀਂ ਜਾਂਦੀ। ਸਾਡੀ ਅੱਜ ਦੀ ਰਘਬੀਰ ਸਿੰਘ ਬੀਰ ਜੀ ਦੀ ਸਾਖੀ ਵੀ ਇਸੇ ਤੱਥ ਨੂੰ ਪ੍ਰਮਾਣਿਤ ਕਰਦੀ ਹੈ। ਵੀਰ ਜੀ ਦੀ ਲੜਕੀ ਦੇ ਹਾਲਾਤ ਵੀ ਕੁਝ ਐਸੇ ਹੋ ਗਏ ਕਿ ਜਾਨ ਤੇ ਹੀ ਬਣ ਆਈ, ਡਾਕਟਰਾਂ ਦੇ ਵੀ ਹੱਥ ਖੜੇ ਹੋ ਗਏ, ਪਰ ਵੀਰ ਜੀ ਨੂੰ ਆਪਣੇ ਵਾਹਿਗੁਰੂ ਦੇ ਉੱਤੇ ਪੂਰਨ ਵਿਸ਼ਵਾਸ ਸੀ। ਉਹਨਾਂ ਦੇ ਅਜਿਹੇ ਔਖੇ ਸਮੇਂ ਵਿੱਚ ਵਾਹਿਗੁਰੂ ਜੀ ਨੇ ਕਿਸ ਤਰ੍ਹਾਂ ਦੀ ਬਖਸ਼ਿਸ਼ ਕੀਤੀ, ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ ਆਪਣੀ ਇੱਕ ਕਿਤਾਬ ਦੇ ਅੰਦਰ ਜ਼ਿਕਰ ਕਰਦੇ ਹਨ ਕਿ ਮੇਰੀ ਲੜਕੀ ਨੂੰ ਬੱਚਾ ਹੋਣ ਵਾਲਾ ਸੀ। ਪਹਿਲਾ ਬੱਚਾ ਹੋਣ ਕਰਕੇ ਤਕਲੀਫ ਦਾ ਡਰ ਸੀ। 9ਵੇਂ ਮਹੀਨੇ ਤੱਕ ਲੜਕੀ ਦੀ ਸਿਹਤ ਚੰਗੀ ਰਹੀ, ਪਰ 9ਵੇਂ ਮਹੀਨੇ ਦੇ ਅਖੀਰ ਵਿੱਚ ਉਸ ਦੇ ਬਦਨ ਵਿੱਚ ਸੋਜਾਂ ਪੈ ਗਈਆਂ। ਹੋਰ ਵੀ ਕੁਝ ਕਾਰਨਾਂ ਕਰਕੇ ਡਾਕਟਰਾਂ ਦਾ ਖਿਆਲ ਸੀ ਕਿ ਕੇਸ ਨੋਰਮਲ ਨਹੀਂ ਹੋਣਾ, ਜਨਮ ਸਮੇਂ ਜ਼ਰੂਰ ਆਪਰੇਸ਼ਨ ਕਰਨਾ ਪਵੇਗਾ। ਰਘਬੀਰ ਜੀ ਨੇ ਡਾਕਟਰ ਨੂੰ ਕਿਹਾ ਕਿ ਮੇਰੇ ਘਰ ਵਿੱਚ ਬਹੁਤ ਚਿਰ ਤੋਂ ਸਾਰੇ ਕਾਰਜ ਨੋਰਮਲ ਹੀ ਹੁੰਦੇ ਆ ਰਹੇ ਹਨ, ਈਸ਼ਵਰ ਨੇ ਮੈਨੂੰ ਕਦੇ ਨਿਰਾਸ਼ ਨਹੀਂ ਕੀਤਾ। ਤਾਂ ਉਹ ਡਾਕਟਰ ਇਹ ਸੁਣ ਕੇ ਹੱਸ ਪਿਆ ਅਤੇ ਦੂਸਰੇ ਡਾਕਟਰਾਂ ਨੂੰ ਬੁਲਾ ਕੇ ਆਖਣ ਲੱਗਾ, ਦੇਖੋ, ਮਿਸਟਰ ਸਿੰਘ ਦਾ ਵਿਸ਼ਵਾਸ ਹੈ ਕਿ ਬੱਚਾ ਕੁਦਰਤੀ ਹਾਲਾਤ ਵਿੱਚ ਪੈਦਾ ਹੋਵੇਗਾ। ਦੂਸਰੇ ਡਾਕਟਰ ਨੇ ਵੀ ਆਖਿਆ, ਮਿਸਟਰ ਸਿੰਘ, ਅਸੀਂ ਵੀ ਚਾਹੁੰਦੇ ਹਾਂ ਇਹ ਬੱਚਾ ਗੈਰ ਕੁਦਰਤੀ ਤਰੀਕੇ ਵਿੱਚ ਪੈਦਾ ਨਾ ਹੋਵੇ, ਪਰ ਹਾਲਾਤ ਇਸ ਦੇ ਖਿਲਾਫ ਹਨ। ਸਾਨੂੰ ਆਪਣੀ ਰਾਏ ਦੇ ਅਨੁਸਾਰ ਆਪਰੇਸ਼ਨ ਦੀ ਤਿਆਰੀ ਕਰਨੀ ਪਵੇਗੀ। ਵਕਤ ਆਉਣ ਤੇ ਉਸ ਲੜਕੀ ਨੂੰ ਨਰਸਿੰਗ ਹੋਮ ਲੈ ਜਾਇਆ ਗਿਆ। ਸਾਰਾ ਦਿਨ ਬੜੀ ਤਕਲੀਫ ਰਹੀ। ਰਾਤ ਦੇ 11 ਵਜੇ ਡਾਕਟਰਾਂ ਨੇ ਵੀਰ ਜੀ ਨੂੰ ਆਖਿਆ ਕਿ ਰਾਤ ਬੀਤਣ ਉੱਤੇ ਸਵੇਰੇ 4-5 ਵਜੇ ਬੱਚਾ ਪੈਦਾ ਹੋਵੇਗਾ, ਇਸ ਲਈ ਤੁਸੀਂ ਘਰ ਚਲੇ ਜਾਵੋ, ਸਵੇਰੇ 4 ਵਜੇ ਤੁਹਾਨੂੰ ਟੈਲੀਫੋਨ ਕਰਕੇ ਬੁਲਾ ਲਵਾਂਗੇ। ਸਾਰਾ ਦਿਨ ਤਕਲੀਫ ਰਹਿਣ ਕਰਕੇ ਲੜਕੀ ਬੜੀ ਕਮਜ਼ੋਰ ਹੋ ਗਈ ਸੀ। ਉਸਨੇ ਆਪਣੇ ਪਿਤਾ ਨੂੰ ਬੁਲਾ ਕੇ ਕਿਹਾ ਕਿ ਮੇਰੇ ਵਿੱਚ ਹੁਣ ਅਰਦਾਸ ਕਰਨ ਦੀ ਸ਼ਕਤੀ ਨਹੀਂ, ਤੁਸੀਂ ਅਰਦਾਸ ਕਰੋ ਕਿ ਮੇਰੀ ਤਕਲੀਫ ਜਲਦੀ ਹੀ ਖਤਮ ਹੋਵੇ, ਇਹ ਤਕਲੀਫ ਮੇਰੇ ਤੋਂ ਹੋਰ ਸਹਾਰੀ ਨਹੀਂ ਜਾਵੇਗੀ। ਵੀਰ ਜੀ ਇਹ ਸੁਣ ਕੇ ਖੁਦ ਹੈਰਾਨ ਸੀ ਕਿ ਉਹ ਕੀ ਕਰਨ। ਪਹਿਲਾਂ ਹੀ ਸਾਰਾ ਦਿਨ ਬੱਚੀ ਦਾ ਤਕਲੀਫ ਵਿੱਚ ਗੁਜ਼ਰਿਆ ਸੀ ਅਤੇ ਡਾਕਟਰ ਆਖਦੇ ਹਨ ਕਿ ਅਜੇ ਪੂਰੀ ਰਾਤ ਗੁਜ਼ਰੇਗੀ, ਪ੍ਰਭਾਤ ਵੇਲੇ ਜਾ ਕੇ ਬੱਚਾ ਪੈਦਾ ਹੋਵੇਗਾ। ਲੜਕੇ ਦੀ ਹਾਲਤ ਬੜੀ ਬੇਚੈਨ ਅਤੇ ਨਾਜ਼ੁਕ ਹੁੰਦੀ ਜਾ ਰਹੀ ਸੀ। ਡਾਕਟਰਾਂ ਦੇ ਬਾਰ-ਬਾਰ ਕਹਿਣ ਉੱਤੇ ਜਦੋਂ ਵੀਰ ਜੀ 11 ਵਜੇ ਰਾਤ ਨੂੰ ਘਰ ਦੇ ਅੰਦਰ ਆਏ, ਮਨ ਜੋੜ ਕੇ ਮਹਾਰਾਜ ਦਾ ਦਰਵਾਜ਼ਾ ਖਟਖਟਾਇਆ, ਪਰ ਘਰ ਆਉਣ ਤੋਂ ਪਹਿਲੇ ਨਰਸਿੰਗ ਹੋਮ ਦੇ ਦਰਵਾਜ਼ੇ ਵਿੱਚ ਵੀ ਉਹਨਾਂ ਨੇ ਅਰਦਾਸ ਕੀਤੀ ਸੀ ਅਤੇ ਤਾਤੀ ਵਾਉ ਨਾ ਲੱਗ ਗਈ ਪਾਰ ਬ੍ਰਹਮ ਸਰਨਾਈ, ਚੌਗਿਰਦ ਹਮਾਰੇ ਰਾਮ ਕਾਰ ਦੁਖ ਲਗੈ ਨਾ ਪਾਈ ਦਾ ਪੂਰਾ ਸ਼ਬਦ ਸਿਦਕ ਵਿੱਚ ਆ ਕੇ ਪੜਿਆ ਸੀ। ਵੀਰ ਜੀ ਅੱਗੇ ਲਿਖਦੇ ਹਨ ਕਿ 11:10 ਤੇ ਮੈਂ ਘਰ ਪਹੁੰਚਿਆ, ਹੱਥ ਜੋੜ ਕੇ ਅਰਦਾਸ ਕੀਤੀ, ਕਿਉਂਕਿ ਉਹ ਸਮਾਂ ਐਸਾ ਸੀ ਕਿ ਨੀਂਦ ਤਾਂ ਆਉਣੀ ਹੀ ਨਹੀਂ ਸੀ। ਉਹਨਾਂ ਨੇ ਸੋਚਿਆ ਸੀ ਕਿ ਅੱਜ ਸਾਰੀ ਰਾਤ ਬੈਠ ਕੇ ਸਿਮਰਨ ਅਤੇ ਅਰਦਾਸਾਂ ਹੀ ਕਰਾਂਗਾ। ਉਹ ਲਿਖਦੇ ਹਨ, ਜਦੋਂ ਮੈਂ ਅਰਦਾਸ ਸ਼ੁਰੂ ਕੀਤੀ ਤਾਂ ਇੱਕ ਬੜਾ ਭਿਆਨਕ ਦ੍ਰਿਸ਼ ਵੇਖਿਆ। ਇਹ ਦ੍ਰਿਸ਼ ਮੇਰੀ ਬੇਵਿਸ਼ਵਾਸੀ ਤੋਂ ਪੈਦਾ ਹੋਇਆ ਸੀ ਜਾਂ ਮੇਰਾ ਕੋਈ ਇਮਤਿਹਾਨ ਲੈਣ ਲਈ ਪੈਦਾ ਕੀਤਾ ਗਿਆ ਸੀ, ਮੈਨੂੰ ਇਸ ਦਾ ਪਤਾ ਨਹੀਂ, ਪਰ ਇਹ ਗੱਲ ਜ਼ਰੂਰ ਹੈ ਕਿ ਆਤਮਿਕ ਤਜਰਬੇ ਵੇਲੇ ਮਾਇਆ ਆਪਣਾ ਪੂਰਾ ਜ਼ੋਰ ਲਾਉਂਦੀ ਹੈ ਕਿ ਮੇਰਾ ਸ਼ਿਕਾਰ ਮੇਰੇ ਪੰਜੇ ਵਿੱਚੋਂ ਨਾ ਨਿਕਲੇ, ਪਰ ਜੋ ਵੀ ਉਸ ਮਾਇਆ ਦੇ ਛਲ ਸਾਹਮਣੇ ਡੋਲੇ ਨਾ, ਘਬਰਾਏ ਨਾ, ਮਜ਼ਬੂਤੀ ਨਾਲ ਕਾਇਮ ਰਹੇ, ਤਾਂ ਫਿਰ ਅਕਾਲ ਸ਼ਕਤੀ ਵੀ ਆਪਣੇ ਸੇਵਕ ਦੀ ਪੈਜ ਰੱਖਦੀ ਹੈ। ਜਦੋਂ ਵੀਰ ਜੀ ਅਰਦਾਸ ਸ਼ੁਰੂ ਹੀ ਕਰਨ ਲੱਗੇ ਤਾਂ ਉਹਨਾਂ ਦੇ ਅੰਦਰੋਂ ਮਾਇਆ ਦੀ ਆਵਾਜ਼ ਆਈ ਕਿ ਜਿਸ ਵਾਹਿਗੁਰੂ ਅੱਗੇ ਤੂੰ ਅਰਦਾਸ ਕਰਨ ਲੱਗਾ ਹੈ, ਅਵਲ ਤਾਂ ਉਹ ਵਾਹਿਗੁਰੂ ਹੈ ਹੀ ਨਹੀਂ, ਜੇਕਰ ਹੋਵੇ ਵੀ ਤਾਂ ਕਰਮਾਂ ਦੇ ਫਲ ਭੁਗਤਣ ਵਿੱਚ ਕਿਸੇ ਦੀ ਸਹਾਇਤਾ ਨਹੀਂ ਕਰਦਾ। ਤੇਰੀ ਲੜਕੀ ਨੇ ਪਿਛਲੇ ਜਨਮ ਜੋ ਕਰਮ ਕੀਤੇ ਹਨ, ਉਹਨਾਂ ਦਾ ਫਲ ਇਸ ਨੂੰ ਜ਼ਰੂਰ ਭੁਗਤਣਾ ਪਵੇਗਾ। ਤੇਰੀ ਲੜਕੀ ਦੀ ਹਾਲਤ ਵਾਕਈ ਖਰਾਬ ਹੈ। ਤੈਨੂੰ ਜੋ ਡਾਕਟਰ ਆਖ ਰਹੇ ਹਨ ਉਹ ਠੀਕ ਆਖਦੇ ਹਨ। ਤੈਨੂੰ ਇਸ ਅਰਦਾਸ ਵਿੱਚ ਸਿਵਾਏ ਨਿਰਾਸ਼ਤਾ ਦੇ ਹੋਰ ਕੁਝ ਨਹੀਂ ਮਿਲਣਾ। ਤੇਰਾ ਫਰਜ਼ ਤਾਂ ਇਹ ਹੈ ਕਿ ਆਪਣੀ ਜਾਨ ਤੋੜ ਰਹੀ ਲੜਕੀ ਦੇ ਸਿਰਹਾਣੇ ਖੜਾ ਰਹਿੰਦਾ ਅਤੇ ਉਸਦੇ ਅੰਤਲੇ ਸਮੇਂ ਉਸਦੇ ਪਾਸ ਹੁੰਦਾ, ਪਰ ਤੂੰ ਤਾਂ ਘਰ ਦੌੜ ਆਇਆ ਹੈ ਅਰਦਾਸ ਕਰਨ ਵਾਸਤੇ। ਇਹ ਤੂੰ ਬੜੀ ਵੱਡੀ ਭੁੱਲ ਕੀਤੀ ਹੈ। ਤੂੰ ਕਾਇਰ ਹੈ। ਮੁਸੀਬਤ ਦਾ ਮੁਕਾਬਲਾ ਕਰਨ ਦੀ ਬਜਾਏ ਮੁਸੀਬਤ ਤੋਂ ਡਰਦਾ ਹੋਇਆ ਘਰ ਆ ਗਿਆ ਹੈ। ਉਸ ਮੁਰਦਾ ਲਾਸ਼ ਲਈ ਅਰਦਾਸ ਕਰਨਾ ਫਜ਼ੂਲ ਹੈ, ਸਮੇਂ ਨੂੰ ਨਸ਼ਟ ਕਰਨਾ ਹੈ। ਜੋ ਹੋਣਾ ਸੀ ਉਹ ਹੋ ਗਿਆ। ਵੀਰ ਜੀ ਲਿਖਦੇ ਹਨ, ਇਸ ਦ੍ਰਿਸ਼ ਨੂੰ ਵੇਖ ਕੇ ਮੈਂ ਬੜਾ ਹੈਰਾਨ ਹੋਇਆ ਅਤੇ ਘਬਰਾ ਗਿਆ, ਪਰ ਉਸ ਘਬਰਾਹਟ ਦੀ ਅਵਸਥਾ ਵਿੱਚ ਮੇਰੇ ਮੂੰਹੋਂ ਇਹੀ ਸ਼ਬਦ ਨਿਕਲੇ ਕਿ ਨਹੀਂ ਨਹੀਂ, ਇਹ ਤਾਂ ਹੋ ਹੀ ਨਹੀਂ ਸਕਦਾ। ਮੇਰਾ ਵਾਹਿਗੁਰੂ ਸਰਬ ਸ਼ਕਤੀਮਾਨ ਹੈ। ਮੇਰਾ ਵਾਹਿਗੁਰੂ ਮੇਰੀ ਲੜਕੀ ਦਾ ਪਿਛਲੇ ਜਨਮਾਂ ਦੇ ਕਰਮਾਂ ਦੇ ਫਲ ਵੱਲ ਨਹੀਂ ਵੇਖੇਗਾ। ਉਹ ਆਪਣੀ ਸ਼ਰਨ ਆਇਆਂ ਦੀ ਸਦਾ ਲਾਜ ਰੱਖਦਾ ਹੈ। ਇਹ ਦ੍ਰਿਸ਼ ਜੋ ਮਾਇਆ ਦਾ ਹੈ, ਇਹ ਝੂਠਾ ਹੈ, ਛਲ ਹੈ, ਧੋਖਾ ਹੈ। ਮੇਰਾ ਵਾਹਿਗੁਰੂ ਮਾਇਆ ਤੋਂ ਬੇਅੰਤ ਗੁਣਾ ਵੱਧ ਸ਼ਕਤੀਮਾਨ ਹੈ। ਮੇਰੀਆਂ ਅੱਖਾਂ ਧੋਖਾ ਖਾ ਸਕਦੀਆਂ ਹਨ, ਮੇਰੇ ਕੰਨ ਧੋਖਾ ਖਾ ਸਕਦੇ ਹਨ, ਡਾਕਟਰ ਧੋਖਾ ਖਾ ਸਕਦੇ ਹਨ, ਮੇਰੀ ਲੜਕੀ ਵੀ ਧੋਖਾ ਖਾ ਸਕਦੀ ਹੈ, ਪਰ ਮੈਂ ਗੁਰੂ ਅਰਜਨ ਦੇਵ ਜੀ ਦਾ ਸਿੱਖ ਹਾਂ। ਮੈਂ ਆਪਣੇ ਗੁਰੂ ਗੋਬਿੰਦ ਸਿੰਘ ਜੀ ਦਾ ਖਾਲਸਾ ਹਾਂ। ਮੈਂ ਧੋਖਾ ਨਹੀਂ ਖਾ ਸਕਦਾ। ਮੈਨੂੰ ਪਤਾ ਹੈ ਪ੍ਰਭ ਭਾਵੈ ਬਿਨ ਸਾਸਤ ਰਾਖੈ ਦਾ ਮਹਾਵਾਕ ਬਿਲਕੁਲ ਸੱਚ ਹੈ, ਅਟਲ ਹੈ। ਮੇਰੀ ਲੜਕੀ ਜ਼ਰੂਰ ਚੰਗੀ 9 ਬਰ 9 ਹੋ ਜਾਵੇਗੀ, ਉਸ ਨੂੰ ਹੋਰ ਤਕਲੀਫ ਨਹੀਂ ਹੋਵੇਗੀ। ਇਹ ਕਹਿ ਕੇ ਉਹਨਾਂ ਨੇ ਆਪਣੀ ਝੋਲੀ ਅੱਡੀ ਅਤੇ ਆਖਿਆ, ਸੱਚੇ ਪਾਤਸ਼ਾਹ, ਸਾਡੇ ਔਗਣਾਂ ਵੱਲ ਨਾ ਤੱਕੋ, ਆਪਣੀ ਪਿਆਰੀ ਬੱਚੀ ਦੀ ਸਲਾਮਤੀ ਦੀ ਦਾਤ ਬਖਸ਼ੋ, ਇਹ ਮਾਇਆ ਦੇ ਛਲ ਨੂੰ ਝੂਠਾ ਸਾਬਤ ਕਰੋ। ਵੀਰ ਜੀ ਲਿਖਦੇ ਹਨ, ਮੇਰੇ ਮਨ ਵਿੱਚੋਂ ਇਸ ਤਰ੍ਹਾਂ ਦੇ ਖਿਆਲ ਬੜੀ ਦ੍ਰਿੜਤਾ ਨਾਲ ਗੁਜ਼ਰੇ ਤਾਂ ਮੇਰੀਆਂ ਅੱਖਾਂ ਦੇ ਸਾਹਮਣੇ ਮੱਸਿਆ ਦਾ ਸਾਰਾ ਭਿਆਨਕ ਦ੍ਰਿਸ਼ ਹੌਲੀ-ਹੌਲੀ ਅਲੋਪ ਹੀ ਹੋ ਗਿਆ। ਮਾਇਆ ਦਾ ਛਲ ਹੀ ਭੱਜ ਗਿਆ। ਮੇਰਾ ਪਰੇਸ਼ਾਨ ਅਤੇ ਥੱਕਿਆ ਮਨ ਇੱਕ ਅਜੀਬ ਸ਼ਾਂਤੀ ਅਤੇ ਨਿਰਭੈਤਾ ਦੀ ਅਵਸਥਾ ਵਿੱਚ ਆ ਗਿਆ। ਉਹਨਾਂ ਦਾ ਮਨ ਇੱਕਦਮ ਸ਼ਾਂਤ ਅਵਸਥਾ ਵਿੱਚ ਆ ਗਿਆ, ਕਿਉਂਕਿ ਉਹ ਲਿਖਦੇ ਹਨ, ਮੇਰਾ ਮਨ ਆਪਣੇ ਅੰਗ ਸੰਗ ਨਿਰਭੈ ਅਕਾਲ ਕਿਰਪਾਲੂ ਵਾਹਿਗੁਰੂ ਜੀ ਨੂੰ ਵੇਖ ਰਿਹਾ ਸੀ ਅਤੇ ਆਖ ਰਿਹਾ ਸੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਲੇ ਇੰਨੀ ਹੀ ਅਰਦਾਸ ਕੀਤੀ ਸੀ ਕਿ ਇੱਕਦਮ ਟੈਲੀਫੋਨ ਦੀ ਘੰਟੀ ਵੱਜੀ ਅਤੇ ਉਹਨਾਂ ਦਾ ਧਿਆਨ ਉਖੜਿਆ। ਜਦੋਂ ਉਹਨਾਂ ਨੇ ਟੈਲੀਫੋਨ ਨੂੰ ਕੰਨ ਨਾਲ ਲਗਾਇਆ ਤਾਂ ਉਹਨਾਂ ਦੀ ਲੜਕੀ ਨੇ ਕਿਹਾ ਕਿ ਬੇਬੀ ਹੋ ਗਈ ਹੈ, 11:43 ਤੇ ਹੋਈ ਹੈ, ਜਨਮ ਬਿਲਕੁਲ ਕੁਦਰਤੀ ਤੌਰ ਤੇ ਹੋਇਆ ਹੈ। ਡਾਕਟਰ ਵੀ ਹੈਰਾਨ ਹੋ ਗਏ ਹਨ ਕਿ ਇਹ ਕਿਸ ਤਰ੍ਹਾਂ ਹੋਇਆ। ਬੇਬੀ ਅਤੇ ਉਸ ਦੀ ਮਾਤਾ ਬਿਲਕੁਲ ਰਾਜੀ ਹਨ ਅਤੇ ਆਰਾਮ ਨਾਲ ਸੋ ਰਹੀਆਂ ਹਨ।
ਰਘਬੀਰ ਜੀ ਅੱਗੇ ਲਿਖਦੇ ਹਨ, ਮੇਰੇ ਮਨ ਨੂੰ ਸ਼ਾਂਤੀ ਹੋਈ ਅਤੇ ਮੈਂ ਇਹ ਮਹਾਵਾਕ ਪੜ੍ਹਦਾ ਹੀ ਸੋ ਗਿਆ। ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਨੁਸਾਰ ਨਿਰਸੰਦੇਹ ਵਾਹਿਗੁਰੂ ਜੀ ਹੀ ਸਾਰੀ ਸ੍ਰਿਸ਼ਟੀ ਦਾ ਕਰਤਾ ਵੀ ਹੈ, ਪਾਲਣਹਾਰ ਵੀ। ਉਸ ਦੇ ਦੈਵੀ ਹੁਕਮ ਨਿਆਂਸ਼ੀਲ ਹੁੰਦੇ ਹਨ ਅਤੇ ਅਟਲ ਵੀ। ਇਹ ਵੀ ਸੱਚ ਹੈ ਕਿ ਮਨੁੱਖ ਜੋ ਬੀਜਦਾ ਹੈ ਉਹ ਵੱਢਦਾ ਹੈ, ਜੈਸੇ ਕਰਮ ਕਰਦਾ ਹੈ ਵੈਸਾ ਹੀ ਭੋਗਦਾ ਹੈ। ਹੁਣ ਦੇ ਕਰਮਾਂ ਨਾਲ ਪਹਿਲੇ ਜਨਮਾਂ ਦਾ ਰਹਿੰਦਾ ਹੋਇਆ ਕੁਝ ਲੇਖਾ ਜੋਖਾ ਵੀ ਭੋਗੀਦਾ ਹੈ ਅਤੇ ਇੱਥੇ ਇਸ ਜਨਮ ਵਿੱਚ ਬੀਜਿਆ ਕੁਝ ਇੱਥੇ ਭੋਗੀਦਾ ਹੈ, ਕੁਝ ਅੱਗੇ ਵੀ ਨਾਲ ਜਾਂਦਾ ਹੈ। ਇਸੇ ਤਰ੍ਹਾਂ ਇਹ ਸਿਲਸਿਲਾ ਜਾਰੀ ਰਹਿੰਦਾ ਹੈ। ਇਸ ਪ੍ਰਤੀ ਗੁਰਬਾਣੀ ਵਿੱਚ ਅਨੇਕਾਂ ਪ੍ਰਮਾਣ ਮੌਜੂਦ ਹਨ। ਗੁਰਬਾਣੀ ਅਨੁਸਾਰ ਅਸੀਂ ਅਨੇਕਾਂ ਜਨਮ ਬੈਰ, ਵਿਰੋਧ, ਕਾਮ, ਕ੍ਰੋਧ, ਮੋਹ, ਝੂਠ, ਵਿਕਾਰ ਅਤੇ ਮਹਾਲੋਭ ਧਰੋਹ ਵਿੱਚ ਗੁਜ਼ਾਰ ਦਿੱਤੇ ਹਨ। ਹੁਣ ਤਾਂ ਇਹੀ ਅਰਦਾਸ ਹੋਣੀ ਚਾਹੀਦੀ ਹੈ, ਹੇ ਵਾਹਿਗੁਰੂ ਕਿਰਪਾ ਕਰੋ, ਆਪਣੀ ਬਖਸ਼ਿਸ਼ ਕਰੋ, ਕਰਮ ਕਰੋ, ਮਿਹਰ ਕਰੋ, ਸਾਨੂੰ ਇਹਨਾਂ ਵਿਕਾਰਾਂ, ਕਰਮਾਂ, ਬੰਧਨਾਂ ਤੋਂ ਮੁਕਤ ਕਰ ਦਿਓ। ਯਾਹੂ ਜੁਗਤ ਬਿਹਾਨੇ ਕਈ ਜਨਮ, ਨਾਨਕ ਰਾਖ ਲਿਓ ਆਪਨ ਕਰ ਕਰਮ। ਜਦੋਂ ਮਨੁੱਖ ਹਉ ਆਸਰਤ ਕੀਤੇ ਹੀਲਿਆਂ ਤੋਂ ਬੇਵਸ ਹੋ ਜਾਂਦਾ ਹੈ, ਉਦੋਂ ਹੀ ਉਹ ਪ੍ਰਭੂ ਦੀ ਸ਼ਰਨ ਵਿੱਚ ਆਉਂਦਾ ਹੈ ਅਤੇ ਸੱਚੇ ਮਨ ਨਾਲ ਅਰਦਾਸ ਵਿੱਚ ਜੁੜਦਾ ਹੈ। ਸੱਚੇ ਦਿਲੋਂ ਕੀਤੀ ਹੋਈ ਅਰਦਾਸ ਸਦਾ ਹੀ ਸੁਣੀ ਜਾਂਦੀ ਹੈ, ਜ਼ਰੂਰ ਸੁਣੀ ਜਾਂਦੀ ਹੈ, ਕਿਉਂਕਿ ਇਹ ਵਾਹਿਗੁਰੂ ਜੀ ਦਾ ਹੀ ਬਿਰਦ ਹੈ। ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।